ਸਮਝਾਤ ਮੈਂ ਰਿਵਰਟ ਕਰਦਾ ਜੇ ਕੋਈ ਕੋਟੜਾ ਸਾਉ ਦਾ ਬੇਟਾ ਇਹਨਾਂ ਦਾ ਫੋਨ ਆਇਆ ਅੱਗੜਾ ਦੇ ਆ ਅਮੜੇ ਦੇਖੀਓ ਅ ਜੇ ਫਸਟ ਆਫ ਆਲ ਸਾਨੂੰ ਕੋਈ ਦਰਖਾਸਤ ਮਸੂਲ ਹੋਈ ਸੀਗੀ ਥਰੂ ਐਸਐਸਪੀ ਸਾਹਿਬ ਪਟਿਆਨਾ ਉਹਦੇ ਵਿੱਚ ਕਾਪੀਰਾਈਟ ਐਕਟ ਦੇ ਮਸਲੇ ਦੇ ਰਿਗਾਰਡਿੰਗ ਦਰਖਾਸਤ ਸੀਗੀ ਜਿਸ ਸਬੰਧੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਉਸਤੇ ਐਫਆਈਆਰ ਦਰਜ ਕੀਤੀ ਅਤੇ ਪੂਰਸ ਪਾਰਟੀ ਸਮੇਤ ਅਸੀਂ ਰੇਡ ਤੇ ਗਏ ਜੋ ਕਿ ਸੀਗੀ ਦੰਤ ਸਟਾਈਲ 컬렉ਸ਼ਨ ਨਾਭਾ ਵਿਖੇ ਰਿਹਾ ਉਹਥੇ ਦੌਰਾਨੇ ਰੇਡ ਜਿਹੜੇ ਕੰਪਨੀ ਦੇ ਰਿਪਰੈਜ਼ੈਂਟੇਟਿਵ ਆਏ ਸੀ ਉਹ ਆਪਣੇ ਨਿਸ਼ਾਨਦਹੀ ਤੇ ਸਾਨੂੰ ਸਮਾਨ ਰਕਰ ਰਿਕਵਰ ਕਰਾ ਰਹੇ ਸੀਗੇ ਜਿਹੜਾ ਸਮਾਨ ਜਾਲੀ ਉਹਨਾਂ ਦੇ ਬ੍ਰੈਂਡ ਦੇ ਲੋਗੋ ਯੂਜ਼ ਕਰਕੇ ਤਿਆਰ ਕੀਤਾ ਗਿਆ ਸੀ ਜਦੋਂ ਅਸੀਂ ਆਪਣੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀਗੀ ਆਪਣੀ ਡਿਊਟੀ ਕਰ ਰਹੀ ਸੀ ਉਸ ਦੌਰਾਨ ਬਾਹਰ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ ਉਹਨਾਂ ਨੇ ਪੁਲਿਸ ਦੇ ਦਬਾਅ ਪਾਉਣਾ ਸ਼ੁਰੂ ਕੀਤਾ ਤੇ ਪੁਲਿਸ ਨੂੰ ਧੰਕੀਆਂ ਦੇਣੀ ਸ਼ੁਰੂ ਕਰਤੀਆਂ ਸਾਡੀ ਡਿਊਟੀ ਚੱਲਦੀ ਡਿਊਟੀ ਵਿੱਚ ਵਿਗਨ ਪਾਉਣ ਦੀ ਕੋਸ਼ਿਸ਼ ਕੀਤੀ ਜੀ ਅੰਦਰ ਵੜ ਕੇ ਸਾਨੂੰ ਫੜਨ ਦੀ ਸਾਡੇ ਮਲਾਜ਼ਮਾਂ ਦੇ ਹੱਥ ਫੜ ਫੜ ਕੇ ਉਹਨਾਂ ਨੂੰ ਧੱਕੇ ਮਾਰ ਕੇ ਧੱਕਾ ਮੁਕੀ ਕੀਤੀ ਜੀ ਮਲਾਜ਼ਮਾਂ ਨਾਲ ਤੇ ਉਸ ਤੋਂ ਬਾਅਦ ਜੀ ਜਦ ਅਸੀਂ ਆਪਣੀ ਕਾਰਵਾਈ ਕਰ ਰਹੇ ਸੀਗੇ ਤਾਂ ਦੌਰਾਨੇ ਕਾਰਵਾਈ ਬਾਹਰੋਂ ਉਹਨਾਂ ਨੇ ਸ਼ਟਰ ਲਾ ਕੇ ਸਾਨੂੰ ਬੰਦੀ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਇਹ ਸਭ ਕੁਝ ਦੇਖਦੇ ਹੋਏ ਉਹਨਾਂ ਦੇ ਖਿਲਾਫ ਅਸੀਂ ਫਿਰ ਐਫ ਆਈ ਆਰ ਨੰਬਰ 38 ਥਾਣਾ ਕਤਵਾਲੀ ਨਾਬਾ ਦਰਜ ਕੀਤੀ ਹੈ ਜੀ ਕਿਹੜੇ ਕਿਹੜੇ ਲੋਕ ਨੇ ਇਹਦੇ ਵਿੱਚ ਕਾਫੀ ਵਪਾਰੀ ਨੇ ਜੀ ਤਕਰੀਬਨ 35-40 ਬੰਦਿਆਂ ਦੇ ਅਗੇਂਸਟ ਮੁਕੱਦਮਾ ਜੀ 6 7 22 ਨੇਮ ਨੇ 7 ਬੰਦੇ 22 ਨੇਮ ਨੇ ਜੀ ਬਾਕੀ ਅਨਨੋਨੇ ਜਿਨ੍ਹਾਂ ਨੂੰ ਵੀਡੀਓ ਦੇ ਥਰੂ ਆਇਡੈਂਟੀਫਾਈ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ 9232 ਕਾਰਵਾਈ ਹਾਂ ਜੀ ਇੱਕ ਤਾਂ ਨਰਿੰਦਰ ਰਮਨ ਵਿਸ਼ਾਲ ਸਹਿਗਲ ਢੱਲ ਇਹ ਕੁਝ ਨਾਮ ਨੇ ਜੀ ਜਿਹੜੇ ਉਹਨਾਂ ਵਿੱਚ ਬਾਈ ਨੇਮ ਦਿੱਤੇ ਨੇ ਬਾਕੀ ਤਾਂਕ ਇਹਨਾਂ ਦੀ ਕੋਈ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ ਕਿ ਕਈ ਵਾਰੀ ਰਾਜਨੀਤੀ ਲੋਕਾਂ ਦੇ ਸ਼ਿਫਾਰਿਸ਼ਾਂ ਨੇ ਹੋਣੀ ਸ਼ੁਰੂ ਨਹੀਂ ਨਹੀਂ ਜੀ ਨਹੀਂ ਅਸੀਂ ਬਾਈ ਲਾਅ ਕੰਮ ਕੀਤਾ ਜੀ ਅੱਗੇ ਵੀ ਬਾਈ ਲਾਅ ਅਕੋਰਡਿੰਗ ਟੂ ਲਾਅ ਹੀ ਕੰਮ ਹੋਊਗਾ ਜੋ ਅਕੋਰਡਿੰਗ ਟੂ ਲਾਅ ਇਹਨਾਂ ਦੀ ਸਜ਼ਾ ਬਣਦੀ ਹੈ ਜੀ ਉਹ ਦਿੱਤੀ ਜਾਊਗੀ ਧੰਨਵਾਦ